ਤਾਂ ਰਾਜ ਸਭਾ ਸੰਸਦ ਮੈਂਬਰ ਸੰਜੀਵ ਅਰੋੜਾ ਤੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਮਿਨੀ ਸਕੱਤਰੇਤ ਦੇ ਨਵੇਂ ਨਵੀਨੀਕਰਨ ਵਾਲੇ ਬਚਤ ਭਵਨ ਦਾ ਉਦਘਾਟਨ ਕੀਤਾ ਹੈ। ਤਾਂ ਨਵੇਂ ਅਪਗ੍ਰੇਡ ਕੀਤੇ ਗਏ ਬਚਤ ਭਵਨ ਦੇ ਵਿੱਚ ਹੁਣ ਸਰਕਾਰੀ ਆਧੁਨਿਕ ਬੁਨਿਆਦੀ ਢਾਂਚਾ ਹੈ, ਜਿਸ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਏਅਰ ਕੰਡੀਸ਼ਨਡ ਮੀਟਿੰਗ ਦੀਆਂ ਥਾਵਾਂ, ਵੀਡੀਓ ਕਾਨਫਰੈਂਸਿੰਗ ਸਿਸਟਮ ਅਤੇ ਬੈਠਣ ਦੇ ਪ੍ਰਬੰਧਾਂ ਸਮੇਤ ਹੋਰ ਸਹੂਲਤਾਂ ਰਹਿਣਗੀਆਂ।
ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੈਂ ਅੱਜ ਕਹਿਣਾ ਚਾਹੁੰਦਾ, ਅੱਜ ਮੀਟਿੰਗ ਰੱਖੀ ਸੀ ਆਪਣੇ ਡਿਪਟੀ ਕਮਿਸ਼ਨਰ ਸਾਹਿਬ ਨਾਲ, ਹਿਮਾਂਸ਼ੂ ਜੈਨ ਜੀ ਨਾਲ। ਸਾਰੇ ਡਿਵੈਲਪਮੈਂਟਲ ਵਰਕ ਜਿਹੜੇ ਜ਼ਿਲ੍ਹੇ ਦੇ ਰਿਲੇਟਡ ਹੈਗੇ ਆ, ਉਹਨਾਂ ਤੇ ਅਸੀਂ ਗੌਰ ਕੀਤਾ ਔਰ ਹਰ ਡਿਪਾਰਟਮੈਂਟ ਨਾਲ ਡਿਸਕਸ਼ਨ ਕੀਤੀ। ਇਹਦੇ ਵਿੱਚ NHAI ਦੇ ਜਿਹੜੇ ਪ੍ਰੋਜੈਕਟ ਚੱਲ ਰਹੇ ਉਹ ਦੇਖੀਏ, ਜਿਹੜੇ ਕਾਰਪੋਰੇਸ਼ਨ ਦੇ ਕੰਮ ਚੱਲ ਰਹੇ ਆ ਉਹ ਸਟੱਡੀ ਕੀਤੇ, ਸਿਵਲ ਹਸਪੀਟਲ ਇੱਕ ਵਾਰੀ ਦੁਬਾਰਾ ਸਟੱਡੀ ਕੀਤਾ ਵੀ ਜੇ ਕੋਈ ਹੋਰ ਕੰਮ ਹੋਣ ਵਾਲਾ ਹੈ ਔਰ ਜਿਹੜੇ ਕੰਮ ਹੋਏ ਆ ਉਹ ਕਿੱਦਾਂ ਮੇਨਟੇਨ ਕਰਨੇ ਆ। ਆਪਰੇਸ਼ਨ ਥੀਏਟਰ ਦੀ ਵਰਕਿੰਗ ਤੇ ਡਿਸਕਸ਼ਨ ਹੋਈ। ਉਸ ਤੋਂ ਬਾਅਦ ਹਲਵਾਰਾ ਏਅਰਪੋਰਟ ਡਿਟੇਲ 'ਚ ਡਿਸਕਸ ਹੋਇਆ, ਕਿਉਂਕਿ ਕੱਲ੍ਹ ਏਅਰਪੋਰਟ ਅਥਾਰਟੀ ਦੀ ਟੀਮ ਆਈ ਸੀ ਤੇ ਡਰੱਗਸ ਦੇ ਉੱਤੇ ਡਿਸਕਸ ਹੋਇਆ, ਕਮਿਸ਼ਨਰ ਸਾਹਿਬ ਸੀ, ਟ੍ਰੈਫਿਕ ਤੇ ਡਿਸਕਸ ਹੋਇਆ, ਹੋਰ ਬੜੇ ਇਸ਼ੂ ਹੋਏ। ਜੇ ਤੁਹਾਡਾ ਕੋਈ ਸਵਾਲ ਹੈ ਤਾਂ ਦੱਸੋ। ਔਰ ਮੈਂ ਤੁਹਾਨੂੰ ਇਹ ਵੀ ਦੱਸ ਰਿਹਾ ਕਿ ਤੁਸੀਂ ਪਹਿਲਾਂ ਵੀ ਬਚਤ ਭਵਨ 'ਚ ਆਏ ਹੋ, ਅੱਜ ਨਵਾਂ ਬਚਤ ਭਵਨ ਦੇਖ ਰਹੇ ਹੋ। ਅੱਜ ਵਾਲੀ ਮੀਟਿੰਗ ਨਾਲ ਇਹਦਾ ਵੀ ਉਦਘਾਟਨ ਹੋਇਆ।
ਸਰ, ਹਲਵਾਰਾ ਏਅਰਪੋਰਟ ਦਾ ਕੀ ਸਟੇਟਸ ਹੈ ਐਕਚੁਅਲ?
ਹਲਵਾਰਾ ਏਅਰਪੋਰਟ ਜੀ, ਕੱਲ੍ਹ ਏਅਰਪੋਰਟ ਅਥਾਰਟੀ ਦੀ ਟੀਮ ਆਈ ਸੀ, ਉਹਨਾਂ ਨੇ ਹੁਣ ਹੈਂਡਓਵਰ ਲੈਣਾ PWD ਤੋਂ। ਇਹ ਪਹਿਲੀ ਵਿਜ਼ਿਟ ਸੀ ਉਹਨਾਂ ਦੀ, ਉਹ ਕੁਝ ਕੰਮ ਕਹਿ ਕੇ ਗਏ ਆ। ਉਹ ਅੱਜ ਅਸੀਂ PWD ਨਾਲ ਤੇ ਉਹਨਾਂ ਦੇ ਇਲੈਕਟ੍ਰੀਕਲ ਦੇ ਕੰਟਰੈਕਟਰ ਨਾਲ, ਤੇ ਕੰਟਰੈਕਟਰ ਵੀ ਆਏ ਹੋਏ ਸੀ। 25 ਅਪ੍ਰੈਲ ਤੱਕ ਉਹ ਕੰਮ ਖਤਮ ਹੋ ਜਾਣਗੇ ਸਾਰੇ, ਜਿਹੜੇ ਉਹਨਾਂ ਨੇ 25 ਦਿਨ ਦਾ ਟਾਈਮ ਲਿੱਤਾ ਸਾਡੇ ਕੋਲ। ਕੋਸ਼ਿਸ਼ ਕਰਾਂਗੇ ਪਹਿਲਾਂ ਹੋ ਜਾਏ, ਪਰ 25 ਅਪ੍ਰੈਲ ਤੱਕ ਉਹ ਕੰਮ ਖਤਮ ਹੋ ਜਾਣਗੇ।
ਸਰ, ਜਿਹੜਾ
ਉਹ ਜਿਹੜੇ ਕੰਮ ਹੈਗੇ ਆ, ਜਦੋਂ ਓਰੀਜਨਲ ਸਾਨੂੰ ਗਾਈਡਲਾਈਨਸ ਆਈਆਂ ਸੀ ਏਅਰਪੋਰਟ ਅਥਾਰਟੀ ਤੋਂ, ਉਹਦੇ 'ਚ ਨਹੀਂ ਸੀਗੇ, ਪਰ ਹੁਣ ਉਹ ਕਹਿੰਦੇ ਗਾਈਡਲਾਈਨ ਸਾਡੀਆਂ ਥੋੜ੍ਹੀਆਂ ਚੇਂਜ ਹੋ ਗਈਆਂ। ਉਹ ਦੋ ਤਿੰਨ ਕੰਮ ਹੈਗੇ ਆ। ਪਹਿਲਾਂ ਬਾਰਬਡ ਵਾਇਰ ਲਗਾਈ ਸੀ, ਉਹਦੀ ਜਗ੍ਹਾ ਉਹਨਾਂ ਨੇ ਕਿਹਾ ਦੀਵਾਰ ਕਰੋ, ਤੇ ਇੱਕ ਕੋਈ ਵਾਚ ਟਾਵਰ ਦੋ ਕੁ ਬੰਨੇ ਹੈਗੇ ਆ ਤੇ ਇੱਕ ਜਗ੍ਹਾ ਸਲੈਬ ਪੈਣੀ ਹੈ। ਇਹ 20-25 ਦਿਨਾਂ ਦਾ ਕੰਮ ਹੈ, ਹੋ ਜਾਏਗਾ।
ਸਰ, ਰਨਵੇ ਦਾ ਕੰਮ ਸੀਗਾ ਜਿਹੜਾ
ਇਹ ਤਾਂ 25 ਦਿਨ ਹੋ ਜਾਏਗਾ,
ਇੱਕ
ਏਅਰਫੋਰਸ ਵੱਲੋਂ,
ਆਪਰੇਸ਼ਨਲ ਕਦੋਂ ਤੱਕ ਹੋ ਸਕਦਾ ਹੈ ਵੈਸੇ?
ਹਾਂਜੀ,
ਏਅਰਫੋਰਸ ਵੱਲੋਂ ਜਿਹੜਾ ਕੰਮ ਚੱਲ ਰਿਹਾ ਸੀ।
ਉਹ ਮਾਰਚ ਐਂਡ ਤੱਕ ਖਤਮ ਹੋਣਾ, ਪਰ ਹੁਣ ਜੇ ਉਹ 5-7 ਦਿਨ ਅੱਗੇ ਪਿੱਛੇ ਵੀ ਹੋ ਜਾਏ ਕੋਈ ਫਰਕ ਨਹੀਂ ਪੈਂਦਾ। ਬਟ ਇਹ ਹੈ ਕਿ ਇਹ ਜਿਹੜੇ ਕੰਮ ਉਹ ਕੱਲ੍ਹ ਕਹਿ ਕੇ ਗਏ ਆ, ਉਸ ਤੋਂ ਬਾਅਦ ਇਹਨਾਂ ਨੇ ਪੋਜੈਸ਼ਨ ਲੈਣਾ। ਪੋਜੈਸ਼ਨ ਲੈਣ ਤੋਂ ਬਾਅਦ ਏਅਰ ਇੰਡੀਆ ਇਮੀਡੀਏਟਲੀ ਆ ਜਾਏਗੀ ਤੇ ਉਹ ਆਪਣਾ ਆਫਿਸ ਸੈੱਟ ਕਰਕੇ ਮਤਲਬ ਕਿ ਫਲਾਈਟ ਚਾਲੂ ਹੋ ਜਾਣਗੀਆਂ। ਇਹ
ਤੇ ਸਰ, ਤੁਹਾਡੀ ਹਲੇ ਰੀਸੈਂਟਲੀ ਇੰਡਸਟਰੀਲਿਸਟ ਨਾਲ ਵੀ ਮੀਟਿੰਗ ਹੋਈ ਏਵਨ ਦੇ ਵਿੱਚ, ਤੇ ਉਹਦੇ ਵਿੱਚ ਕੀ ਕੀ ਜਿਹੜੇ ਮੇਨ ਇਸ਼ੂਜ਼ ਜਾਂ ਜਿਹੜੇ ਡਿਸਕਸ ਹੋਏ?
ਉਹ A1 cycle ਵਾਲੇ ਦੀ ਮੇਨਲੀ ਤਾਂ ਦੇ ਵਰ ਥੈਂਕਿੰਗ ਕਿ ਜਿਹੜੇ ਇਸ਼ੂਜ਼ ਰਿਜ਼ੋਲਵ ਕਰ ਚੁੱਕਾ ਮੈਂ ਪਿਛਲੇ ਮਤਲਬ ਕਿ ਪਿਛਲੇ 2-3 ਮਹੀਨਿਆਂ 'ਚ ਕੁਝ ਹੋਏ ਆ, ਪਲੱਸ ਪਿਛਲੇ 2-3 ਸਾਲਾਂ 'ਚ ਵੀ, ਤੇ ਉਹਨਾਂ ਨੂੰ ਇਹੀ ਲੱਗਦਾ ਸੀਗਾ ਕਿ ਕੁਝ ਹੋਰ ਇਸ਼ੂ ਸੀਗੇ, ਉਹਨਾਂ ਨੇ ਡਿਸਕਸ ਕੀਤੇ, ਉਹ ਸਾਰੇ ਮੈਂ ਟੇਕ ਅਪ ਕਰ ਰਿਹਾ। ਉਹਨਾਂ ਕੋਲੋਂ ਰਿਪਰੈਜ਼ੈਂਟੇਸ਼ਨ ਮੰਗੀਆਂ, ਉਹ ਪਰ ਉਹ ਬੜੇ ਮਾਈਨਰ ਇਸ਼ੂ ਹੈ, ਹੁਣ ਕੋਈ ਵੱਡਾ ਇਸ਼ੂ ਨਹੀਂ ਹੈਗਾ ਵਰਥ ਟਾਕਿੰਗ ਅਬਾਊਟ। ਹਾਂਜੀ,
ਸਰ, ਬਜਟ ਆਇਆ, ਬਜਟ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਬਜਟ ਦਾ?
ਬਜਟ ਬਹੁਤ ਵਧੀਆ ਜੀ, ਇਸ ਤੋਂ ਵਧੀਆ ਬਜਟ ਕੀ ਹੋ ਸਕਦਾ? ਦੇਖੋ, ਹਰ ਵਰਗ ਲਈ ਕੁਛ ਨਾ ਕੁਛ ਉਸ ਬਜਟ 'ਚ ਹੈਗਾ। ਇੰਡਸਟਰੀ ਲੈ ਲਓ, ਹੈਲਥ ਲੈ ਲਓ, ਸੜਕਾਂ ਲੈ ਲਓ, ਰੂਰਲ ਰੋਡਸ ਲੈ ਲਓ, ਹਰ ਵਰਗ ਲਈ ਕੁਛ ਨਾ ਕੁਛ ਹੈ। ਬਹੁਤ ਵਧੀਆ ਬਜਟ ਹੈ, ਬੜਾ ਬੈਲੈਂਸਡ ਬਜਟ ਹੈ।
ਸਰ, ਜਿਹੜਾ ਵਪਾਰ ਮਿਲਣੀ ਹੋਈ ਸੀਗੀ, ਉਹਦੇ ਵਿੱਚ ਵੀ ਇੰਡਸਟਰੀਜ਼ ਨੇ ਪੁਆਇੰਟ ਚੱਕਿਆ ਸੀਗਾ ਸਟੈਂਪ ਡਿਊਟੀ ਤੇ ਹਾਈਪੋਥੀਕੇਸ਼ਨ ਚਾਰਜੇਸ ਦੇ ਉੱਪਰ ਤੇ।
ਉਹ ਇੱਕ ਚੱਲ ਰਿਹਾ ਜੀ, ਚੀਫ ਸੈਕਟਰੀ ਸਾਹਿਬ ਨਾਲ ਮੇਰੀ ਗੱਲ ਹੋਈ ਹੈ। ਉਹ ਮੇਨ ਉਹਨਾਂ ਦਾ ਇਸ਼ੂ ਸੀ ਕਿ ਜਦੋਂ ਬੈਂਕ ਬਦਲਦੇ ਆ, ਉਹ ਸਾਡਾ ਉੱਥੇ ਵੀ ਐਕਸਟਰਾ ਲੱਗਦੇ ਆ। ਉਹ ਅਸੀਂ ਕਰ ਰਹੇ ਆ ਕਿ ਹੁਣ ਬੈਂਕ ਬਦਲਣ ਤੇ ਉਹ ਚਾਰਜੇਸ ਨਹੀਂ ਲੱਗਣਗੇ, ਸੇਮ ਚਾਰਜੇਸ ਜਿਹੜੇ ਇੱਕ ਵਾਰੀ ਜਮ੍ਹਾਂ ਕਰਾਤੇ ਉਹੀ ਰਹਿਣਗੇ। ਉਹ ਹੋ ਜਾਏਗਾ ਜਲਦੀ, ਡਿਸੀਜਨ ਆਲਰੇਡੀ ਇਨ ਵਰਕਸ ਹੈ, ਮਤਲਬ ਕਿ ਗਵਰਨਮੈਂਟ ਲੈਵਲ ਤੇ।
ਸਰ, ਰਾਜ ਸਭਾ ਮੈਂਬਰ ਜਿਹੜੇ ਹੈਗੇ ਨੇ ਰਾਜਾ ਵੜਿੰਗ, ਉਹਨਾਂ ਨੇ ਕੋਈ ਕੰਮ ਕਰਵਾਇਆ ਵਾ? ਕਿਉਂਕਿ ਉਹ ਵੀ ਇੱਥੇ ਦੇ ਐਮਪੀ ਹੈਗੇ ਨੇ। ਲੱਗਦਾ ਵਾ ਕਿ ਉਹ ਸਿਰਫ ਰਾਜ ਸਭਾ ਮੈਂਬਰ ਹੀ ਰਹਿ ਗਏ ਨੇ।
ਦੇਖੋ।